ਪਿਆਰੇ ਦੋਸਤੋ, ਰੀਡ ਓਨਲੀ ਮੈਮਰੀ ਅਤੇ ਇਸ ਦੀਆਂ ਵੱਖ-ਵੱਖ ਕਿਸਮਾਂ ਬਾਰੇ ਇਸ ਲੈਕਚਰ ਵਿੱਚ ਤੁਹਾਡਾ ਸਵਾਗਤ ਹੈ। ਸ਼ੁਰੂ ਕਰਨ ਤੋਂ ਪਹਿਲਾਂ ਆਓ ਚਲੋ ਯਾਦ ਕਰੀਏ ਕਿ ਅਸੀਂ ਮੈਮਰੀ ਬਾਰੇ ਪਹਿਲਾਂ ਕੀ ਸਿੱਖਿਆ ਹੈ। ਅਸੀਂ ਇਸ ਤੋਂ ਪਹਿਲਾਂ ਚਰਚਾ ਕੀਤੀ ਸੀ ਕਿ ਮੈਮਰੀ ਕਿਵੇਂ ਸੰਗਠਿਤ ਅਤੇ ਵਰਗੀਕ੍ਰਿਤ ਕੀਤੀ ਜਾਂਦੀ ਹੈ ਅਤੇ ਰੈਂਡਮ ਐਕਸੈਸ ਮੈਮਰੀ ਭਾਵ ਰੈਮ ਦੀਆਂ ਕਿਸਮਾਂ ਬਾਰੇ ਵੀ ਜਾਣਿਆ ਸੀ। ਹੁਣ ਆਓ ਇੱਕ ਹੋਰ ਮਹੱਤਵਪੂਰਨ ਮੈਮਰੀ ਕਿਸਮ ਬਾਰੇ ਸਿੱਖੀਏ, ਜਿਸ ਨੂੰ ਰੀਡ ਓਨਲੀ ਮੈਮਰੀ ਜਾਂ ਰੌਮ ਕਿਹਾ ਜਾਂਦਾ ਹੈ। ਰੌਮ ਇੱਕ ਐਸੀ ਮੈਮਰੀ ਹੈ ਜੋ ਡਾਟਾ ਨੂੰ ਸਥਾਈ ਤੌਰ ਤੇ ਸਟੋਰ ਕਰਦੀ ਹੈ। ਇਸ ਨੂੰ ਨਾਨ ਵੋਲੇਟਾਈਲ ਕਿਹਾ ਜਾਂਦਾ ਹੈ ਕਿਉਂਕਿ ਇਹ ਡਾਟਾ ਤਦ ਵੀ ਸਟੋਰ ਕਰਕੇ ਰੱਖਦੀ ਹੈ ਜਦੋਂ ਬਿਜਲੀ ਬੰਦ ਹੋ ਜਾਂਦੀ ਹੈ। ਰੈਮ ਦੇ ਉਲਟ, ਜੋ ਅਸਥਾਈ ਡਾਟਾ ਸਟੋਰ ਕਰਦੀ ਹੈ, ਰੌਮ ਵਿੱਚ ਉਹ ਜ਼ਰੂਰੀ ਨਿਰਦੇਸ਼ ਹੁੰਦੇ ਹਨ ਜੋ ਵੱਖ-ਵੱਖ ਯੰਤਰਾਂ ਭਾਵ ਡਿਵਾਈਸਸ ਨੂੰ ਚਾਲੂ ਕਰਨ ਅਤੇ ਚਲਾਉਣ ਲਈ ਚਾਹੀਦੇ ਹੁੰਦੇ ਹਨ। ਇਸ ਸਥਾਈ ਸਾਫਟਵੇਅਰ ਨੂੰ ਫਰਮਵੇਅਰ ਕਿਹਾ ਜਾਂਦਾ ਹੈ। ਰੌਮ ਜਾਂ ਤਾਂ ਨਿਰਮਾਣ ਦੇ ਦੌਰਾਨ ਪਹਿਲਾਂ ਹੀ ਪ੍ਰੋਗਰਾਮ ਕੀਤੀ ਜਾਂਦੀ ਹੈ ਜਾਂ ਫਿਰ ਖਾਸ ਤਕਨੀਕਾਂ ਦੀ ਵਰਤੋਂ ਕਰਕੇ ਬਾਅਦ ਵਿੱਚ ਪ੍ਰੋਗਰਾਮ ਕੀਤੀ ਜਾ ਸਕਦੀ ਹੈ। ਇੱਕ ਵਾਰ ਡਾਟਾ ਲਿਖੇ ਜਾਣ ਤੋਂ ਬਾਅਦ ਰੌਮ ਵਿੱਚ ਡਾਟਾ ਆਸਾਨੀ ਨਾਲ ਬਦਲਿਆ ਨਹੀਂ ਜਾ ਸਕਦਾ। ਅਸੀਂ ਇਸ ਲੈਕਚਰ ਵਿੱਚ ਅੱਗੇ ਚੱਲ ਕੇ ਇਸ ਦੀ ਬਣਤਰ, ਸਰਕਟ ਅਤੇ ਰੌਮ ਦੀਆਂ ਵੱਖ-ਵੱਖ ਕਿਸਮਾਂ ਨੂੰ ਕਿਵੇਂ ਪ੍ਰੋਗਰਾਮ ਕੀਤਾ ਜਾਂਦਾ ਹੈ ਦੀ ਚਰਚਾ ਕਰਾਂਗੇ। ਹੁਣ ਆਓ ਰੀਡ ਓਨਲੀ ਮੈਮਰੀ ਜਾਂ ਰੌਮ ਦੀ ਬਣਤਰ ਅਤੇ ਕੰਮ ਕਰਨ ਦੇ ਢੰਗ ਬਾਰੇ ਵਧੇਰੇ ਵਿਸਥਾਰ ਨਾਲ ਚਰਚਾ ਕਰੀਏ। ਜਿਵੇਂ ਕਿ ਅਸੀਂ ਪਹਿਲਾਂ ਹੀ ਜਾਣਦੇ ਹਾਂ, ਰੌਮ ਨਾਨ ਵੋਲੇਟਾਈਲ ਮੈਮਰੀ ਦੀ ਇੱਕ ਕਿਸਮ ਹੈ, ਜਿਸ ਦਾ ਮਤਲਬ ਹੈ ਕਿ ਇਹ ਡਾਟਾ ਨੂੰ ਤਦ ਵੀ ਸਟੋਰ ਰੱਖਦੀ ਹੈ ਜਦੋਂ ਬਿਜਲੀ ਦੀ ਸਪਲਾਈ ਬੰਦ ਹੋ ਜਾਂਦੀ ਹੈ। ਇਹ ਵਿਸ਼ੇਸ਼ਤਾ ਇਸ ਨੂੰ ਉਹਨਾਂ ਸਥਾਈ ਨਿਰਦੇਸ਼ਾਂ ਨੂੰ ਸਟੋਰ ਕਰਨ ਲਈ ਆਦਰਸ਼ ਬਣਾਉਂਦੀ ਹੈ ਜੋ ਕਿਸੇ ਸਿਸਟਮ ਨੂੰ ਠੀਕ ਤਰ੍ਹਾਂ ਚਲਾਉਣ ਲਈ ਲੋੜੀਂਦੇ ਹੁੰਦੇ ਹਨ। ਰੌਮ ਦੀ ਮੁੱਢਲੀ ਬਣਤਰ ਦੋ ਮੁੱਖ ਭਾਗਾਂ ਤੋਂ ਬਣੀ ਹੁੰਦੀ ਹੈ, ਇੱਕ ਐਡਰੈਸ ਡਿਕੋਡਰ ਅਤੇ ਇੱਕ memory cell array. Address decoder input address ਦੇ ਆਧਾਰ ਤੇ ਖਾਸ ਮੈਮਰੀ ਸਥਾਨਾਂ ਦੀ ਚੋਣ ਕਰਦਾ ਹੈ, ਜਦਕਿ ਮੈਮਰੀ ਐਰੇ ਡਾਟਾ ਨੂੰ ਬਾਈਨਰੀ ਮੁੱਲਾਂ ਜਿਵੇਂ ਕਿ 0 ਅਤੇ 1 ਦੇ ਰੂਪ ਵਿੱਚ ਸਟੋਰ ਕਰਦਾ ਹੈ। ਆਓ ਇਸ ਨੂੰ ਇੱਕ ਬੇਸਿਕ ਰੌਮ ਦੇ ਸਰਕਟ ਡਾਇਗਰਾਮ ਦੀ ਮਦਦ ਨਾਲ ਸਮਝੀਏ। ਇਸ ਡਾਇਗਰਾਮ ਵਿੱਚ ਐਡਰੈਸ ਲਾਈਨਾਂ ਨੂੰ ਇੱਕ ਬਾਈਨਰੀ ਇਨਪੁਟ ਮਿਲਦਾ ਹੈ ਜੋ ਕਿਸੇ ਖਾਸ ਮੈਮਰੀ ਸਥਾਨ ਦੀ ਚੋਣ ਕਰਦਾ ਹੈ। ਜੇਕਰ ਕਿਸੇ ਰੌਮ ਵਿੱਚ n address ਲਾਈਨਾਂ ਹੋਣ ਤਾਂ 2 raised to power n memory ਸਥਾਨ ਉਪਲਬਧ ਹੁੰਦੇ ਹਨ।
ਐਡਰੈਸ ਡਿਕੋਡਰ ਬਾਈਨਰੀ ਐਡਰੈਸ ਨੂੰ ਡਿਕੋਡ ਕਰਕੇ ਇਹਨਾਂ ਵਿੱਚੋਂ ਇੱਕ ਸਥਾਨ ਨੂੰ ਕਿਰਿਆਸ਼ੀਲ ਕਰਦਾ ਹੈ। ਹਰ ਮੈਮਰੀ ਸਥਾਨ ਇੱਕ ਐਸੀ ਗ੍ਰਿਡ ਨਾਲ ਜੁੜਿਆ ਹੁੰਦਾ ਹੈ ਜਿਸ ਵਿੱਚ ਪ੍ਰੋਗਰਾਮ ਹੋ ਸਕਣ ਵਾਲੇ ਕਨੈਕਸ਼ਨ ਮੌਜੂਦ ਹੁੰਦੇ ਹਨ, ਜੋ ਸਟੋਰ ਕੀਤੇ ਗਏ ਬਾਈਨਰੀ ਮੁੱਲ ਨਿਰਧਾਰਿਤ ਕਰਦੇ ਹਨ। ਇਹ ਪ੍ਰੋਗਰਾਮ ਹੋ ਸਕਣ ਵਾਲੇ ਕਨੈਕਸ਼ਨ ਨਿਰਧਾਰਿਤ ਸਥਾਨਾਂ ਤੇ ਡਾਇਓਡ ਜਾਂ ਟਰਾਂਜ਼ਿਸਟਰਾਂ ਦੀ ਵਰਤੋਂ ਕਰਕੇ ਬਣਾਏ ਜਾਂਦੇ ਹਨ। ਜੇਕਰ ਕਨੈਕਸ਼ਨ ਮੌਜੂਦ ਹੋਵੇ ਤਾਂ ਇਹ ਲੌਜਿਕ 1 ਨੂੰ ਦਰਸਾਉਂਦਾ ਹੈ ਅਤੇ ਜੇਕਰ ਕਨੈਕਸ਼ਨ ਨਾ ਹੋਵੇ ਤਾਂ ਇਹ ਲੌਜਿਕ 0 ਨੂੰ ਦਰਸਾਉਂਦਾ ਹੈ। ਇਹ ਹਾਰਡ ਵਾਇਰਡ ਢਾਂਚਾ ਰੌਮ ਨੂੰ ਹਰ ਇਨਪੁਟ ਐਡਰੈਸ ਲਈ ਖਾਸ ਆਊਟਪੁੱਟ ਤਿਆਰ ਕਰਨ ਦੀ ਸਮਰੱਥਾ ਦਿੰਦਾ ਹੈ। ਜਦੋਂ ਡਿਕੋਡਰ ਦੁਆਰਾ ਇੱਕ ਖਾਸ ਮੈਮਰੀ ਸਥਾਨ ਚੁਣਿਆ ਜਾਂਦਾ ਹੈ, ਤਾਂ ਮੈਮਰੀ ਐਰੇ ਵਿੱਚ ਸੰਬੰਧਿਤ ਕਤਾਰ ਕਿਰਿਆਸ਼ੀਲ ਹੋ ਜਾਂਦੀ ਹੈ। ਸਟੋਰ ਕੀਤਾ ਡਾਟਾ ਡਾਟਾ ਆਊਟਪੁੱਟ ਲਾਈਨਾਂ ਵੱਲ ਜਾਂਦਾ ਹੈ ਤਾਂ ਜੋ ਲੋੜੀਂਦੀ ਜਾਣਕਾਰੀ ਆਊਟਪੁੱਟ ਕੀਤੀ ਜਾ ਸਕੇ। ਇੱਕ ਸਟੈਂਡਰਡ ਰੌਮ ਵਿੱਚ ਮਾਸਕਿੰਗ ਤਕਨੀਕਾਂ ਦੀ ਵਰਤੋਂ ਕਰਕੇ ਨਿਰਮਾਣ ਪ੍ਰਕਿਰਿਆ ਦੌਰਾਨ ਡਾਟਾ ਨੂੰ ਸਥਾਈ ਤੌਰ 'ਤੇ ਪ੍ਰੋਗਰਾਮ ਕੀਤਾ ਜਾਂਦਾ ਹੈ। ਇਸੇ ਕਰਕੇ ਇਸ ਕਿਸਮ ਦੇ ਰੌਮ ਨੂੰ ਮਾਸਕ ਰੌਮ ਵੀ ਕਿਹਾ ਜਾਂਦਾ ਹੈ। ਜਦੋਂ ਕਨੈਕਸ਼ਨ ਇੱਕ ਵਾਰ ਨਿਰਧਾਰਿਤ ਹੋ ਜਾਂਦੇ ਹਨ ਤਾਂ ਉਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ। ਇਹ ਵਿਸ਼ੇਸ਼ਤਾ ਰੌਮ ਨੂੰ ਫਰਮਵੇਅਰ ਸਟੋਰ ਕਰਨ ਲਈ ਢੁਕਵਾਂ ਬਣਾਉਂਦੀ ਹੈ। ਹੁਣ ਆਓ ਉਹ ਪ੍ਰੋਗਰਾਮ ਹੋ ਸਕਣ ਵਾਲੀਆਂ ਰੌਮ ਦੀਆਂ ਕਿਸਮਾਂ ਉੱਤੇ ਧਿਆਨ ਦਈਏ ਜੋ ਖਾਸ ਤਰੀਕਿਆਂ ਦੀ ਵਰਤੋਂ ਕਰਕੇ ਡਾਟਾ ਨੂੰ ਲਿਖਣਾ ਜਾਂ ਮਿਟਾਉਣਾ ਸੰਭਵ ਬਣਾਉਂਦੀਆਂ ਹਨ। ਚਲੋ ਪ੍ਰੋਗਰਾਮੇਬਲ ਰੌਮ ਭਾਵ PROM ਤੋਂ ਸ਼ੁਰੂ ਕਰੀਏ। PROM ਇੱਕ ਐਸੀ ਰੌਮ ਦੀ ਕਿਸਮ ਹੈ ਜਿਸ ਨੂੰ ਨਿਰਮਾਣ ਤੋਂ ਬਾਅਦ ਇੱਕ ਵਾਰ ਪ੍ਰੋਗਰਾਮ ਕੀਤਾ ਜਾ ਸਕਦਾ ਹੈ। ਇਸ ਨੂੰ ਇਸ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਹੈ ਕਿ ਸਾਰੀ ਮੈਮਰੀ ਲੌਜਿਕ 1 ਉੱਤੇ ਸੈੱਟ ਹੁੰਦੀ ਹੈ। ਪ੍ਰੋਗਰਾਮ ਕਰਨ ਦੀ ਪ੍ਰਕਿਰਿਆ ਵਿੱਚ ਇੱਕ PROM programmer ਦੀ ਵਰਤੋਂ ਕੀਤੀ ਜਾਂਦੀ ਹੈ ਜੋ ਖਾਸ ਸਥਾਨਾਂ ਤੇ ਉੱਚ ਵੋਲਟੇਜ ਲਗਾਉਂਦਾ ਹੈ। ਇਹ ਉੱਚ ਵੋਲਟੇਜ ਛੋਟੇ ਫਿਊਜ਼ ਜਾਂ ਲਿੰਕ ਸਾੜ ਦਿੰਦਾ ਹੈ, ਜੋ ਉਹਨਾਂ ਦੀ ਸਥਿਤੀ ਨੂੰ ਸਥਾਈ ਤੌਰ ਤੇ ਲੌਜਿਕ 1 ਤੋਂ ਲੌਜਿਕ 0 ਵਿੱਚ ਬਦਲ ਦਿੰਦਾ ਹੈ। ਜਦੋਂ ਇੱਕ ਵਾਰ ਫਿਊਜ਼ ਸੜ ਜਾਂਦਾ ਹੈ ਤਾਂ ਇਸ ਨੂੰ ਦੁਬਾਰਾ ਠੀਕ ਨਹੀਂ ਕੀਤਾ ਜਾ ਸਕਦਾ, ਜਿਸ ਕਰਕੇ PROM ਇੱਕ ਵਾਰ ਪ੍ਰੋਗਰਾਮ ਹੋ ਸਕਣ ਵਾਲੀ ਮੈਮਰੀ ਹੁੰਦੀ ਹੈ। PROM circuit ਵਿੱਚ ਐਡਰੈਸ ਲਾਈਨਾਂ ਐਡਰੈਸ ਡਿਕੋਡਰ ਰਾਹੀਂ ਇੱਕ ਮੈਮਰੀ ਸਥਾਨ ਦੀ ਚੋਣ ਕਰਦੀਆਂ ਹਨ। ਹਰ ਮੈਮਰੀ ਸੈੱਲ ਇੱਕ ਫਿਊਜ਼ ਲਿੰਕ ਰਾਹੀਂ ਆਊਟਪੁੱਟ ਨਾਲ ਜੁੜਿਆ ਹੁੰਦਾ ਹੈ। ਜੇਕਰ ਫਿਊਜ਼ ਬਰਕਰਾਰ ਹੈ ਤਾਂ ਆਊਟਪੁੱਟ ਲੌਜਿਕ 1 ਹੁੰਦੀ ਹੈ। ਜਦੋਂ ਇੱਕ ਉੱਚ ਵੋਲਟੇਜ ਲਗਾ ਕੇ ਫਿਊਜ਼ ਨੂੰ ਸਾੜਿਆ ਜਾਂਦਾ ਹੈ ਤਾਂ ਆਊਟਪੁੱਟ ਲੌਜਿਕ 0 ਵਿੱਚ ਬਦਲ ਜਾਂਦੀ ਹੈ। ਇਹ ਪ੍ਰਕਿਰਿਆ ਬਾਈਨਰੀ ਰੂਪ ਵਿੱਚ ਡਾਟਾ ਨੂੰ ਸਥਾਈ ਤਰੀਕੇ ਨਾਲ ਸਟੋਰ ਕਰਨਾ ਸੰਭਵ ਬਣਾਉਂਦੀ ਹੈ। PROM ਉਹਨਾਂ ਹਾਲਤਾਂ ਵਿੱਚ ਵਰਤਣ ਲਈ ਉਪਯੋਗੀ ਹੁੰਦਾ ਹੈ ਜਦੋਂ ਨਿਰਮਾਣ ਤੋਂ ਬਾਅਦ ਇੱਕ ਵਾਰ ਡਾਟਾ ਨੂੰ ਸਟੋਰ ਕਰਨ ਦੀ ਲੋੜ ਹੋਵੇ, ਕਿਉਂਕਿ ਇਸ ਨੂੰ ਬਾਅਦ ਵਿੱਚ ਬਦਲਿਆ ਨਹੀਂ ਜਾ ਸਕਦਾ।
ਅੱਗੇ ਸਾਡੇ ਕੋਲ ਇਰੇਜ਼ੇਬਲ ਪ੍ਰੋਗਰਾਮੇਬਲ ਰੌਮ ਹੈ, ਜਿਸ ਨੂੰ ਸੰਖੇਪ ਵਿੱਚ EPROM ਕਿਹਾ ਜਾਂਦਾ ਹੈ। PROM ਦੇ ਉਲਟ EPROM ਨੂੰ ਕਈ ਵਾਰ ਮਿਟਾਇਆ ਅਤੇ ਦੁਬਾਰਾ ਪ੍ਰੋਗਰਾਮ ਕੀਤਾ ਜਾ ਸਕਦਾ ਹੈ। ਇਹ ਡਾਟਾ ਸਟੋਰ ਕਰਨ ਲਈ floating gate metal oxide semiconductor field effect transistor ਭਾਵ MOSFET ਦੀ ਵਰਤੋਂ ਕਰਦੀ ਹੈ। ਪ੍ਰੋਗਰਾਮ ਕਰਨ ਦੌਰਾਨ ਇਹਨਾਂ ਟਰਾਂਜ਼ਿਸਟਰਾਂ ਤੇ ਇੱਕ ਉੱਚ ਵੋਲਟੇਜ ਲਗਾਇਆ ਜਾਂਦਾ ਹੈ, ਜੋ ਕਿ ਫਲੋਟਿੰਗ ਗੇਟ ਉੱਤੇ ਇਲੈਕਟ੍ਰੋਨਾਂ ਨੂੰ ਇਕੱਠੇ ਕਰਦਾ ਹੈ। ਇਹ ਇਕੱਠਾ ਹੋਇਆ ਚਾਰਜ ਲੌਜਿਕ 0 ਨੂੰ ਦਰਸਾਉਂਦਾ ਹੈ, ਜਦਕਿ ਨਾ ਚਾਰਜ ਕੀਤਾ ਹੋਇਆ ਗੇਟ ਲੌਜਿਕ 1 ਨੂੰ ਦਰਸਾਉਂਦਾ ਹੈ। EPROM ਨੂੰ ਮਿਟਾਉਣ ਲਈ ਇਸ ਨੂੰ ਚਿਪ ਉੱਤੇ ਮੌਜੂਦ ਇੱਕ ਛੋਟੀ ਕੁਆਰਟਜ਼ ਵਿੰਡੋ ਰਾਹੀਂ ਅਲਟਰਾ ਵਾਇਲਟ ਭਾਵ UV ਰੌਸ਼ਨੀ ਦੇ ਸੰਪਰਕ ਵਿੱਚ ਲਿਆਂਦਾ ਜਾਂਦਾ ਹੈ। UV light floating gate ਉੱਤੇ ਇਕੱਠੇ ਹੋਏ ਇਲੈਕਟ੍ਰੋਨਾਂ ਨੂੰ ਹਟਾਉਣ ਲਈ ਕਾਫੀ ਊਰਜਾ ਪ੍ਰਦਾਨ ਕਰਦੀ ਹੈ, ਜਿਸ ਕਰਕੇ ਸਾਰੇ ਮੈਮਰੀ ਸੈੱਲ ਲੌਜਿਕ 1 ਉੱਤੇ ਰੀਸੈਟ ਹੋ ਜਾਂਦੇ ਹਨ। ਮਿਟਾਉਣ ਦੀ ਇਸ ਪ੍ਰਕਿਰਿਆ ਨੂੰ ਲੱਗਣ ਵਾਲਾ ਸਮਾਂ UV light ਦੀ ਤੀਬਰਤਾ ਤੇ ਨਿਰਭਰ ਕਰਦਾ ਹੈ। ਆਮ ਤੌਰ ਤੇ UV ਰੌਸ਼ਨੀ ਲਗਾਉਣ ਸਮੇਂ EPROM ਨੂੰ ਮੁੱਖ ਸਰਕਟ ਵਿੱਚੋਂ ਹਟਾ ਕੇ ਬਾਹਰ ਲਿਆਂਦਾ ਜਾਂਦਾ ਹੈ ਅਤੇ ਫਿਰ ਬਾਹਰੀ ਤੌਰ ਤੇ ਦੁਬਾਰਾ ਪ੍ਰੋਗਰਾਮ ਕੀਤਾ ਜਾਂਦਾ ਹੈ। ਇਹ ਪ੍ਰਕਿਰਿਆ ਸਮਾਂ ਲੈਣ ਵਾਲੀ ਹੋ ਸਕਦੀ ਹੈ, ਪਰ ਲੋੜ ਅਨੁਸਾਰ ਡਾਟਾ ਨੂੰ ਬਦਲਣ ਦੀ ਸਹੂਲਤ ਦਿੰਦੀ ਹੈ। EPROM ਉਹਨਾਂ ਸਥਿਤੀਆਂ ਵਿੱਚ ਵਰਤੀ ਜਾਂਦੀ ਹੈ ਜਿੱਥੇ ਡਾਟਾ ਨੂੰ ਸਮੇਂ-ਸਮੇਂ ਤੇ ਅਪਡੇਟ ਕਰਨ ਦੀ ਲੋੜ ਪੈਂਦੀ ਹੈ, ਪਰ ਇਸ ਨੂੰ ਅਕਸਰ ਨਹੀਂ ਬਦਲਿਆ ਜਾਂਦਾ। ਇਹ ਅਕਸਰ ਸ਼ੁਰੂਆਤੀ ਮਾਈਕਰੋਕੰਟਰੋਲਰ ਸਿਸਟਮਾਂ ਅਤੇ ਟੈਸਟਿੰਗ ਵਾਤਾਵਰਣਾਂ ਵਿੱਚ ਵਰਤੀ ਜਾਂਦੀ ਹੈ, ਜਿੱਥੇ ਡਾਟਾ ਵਿੱਚ ਤਬਦੀਲੀਆਂ ਕਰਨ ਦੀ ਲੋੜ ਹੁੰਦੀ ਹੈ। ਆਓ ਹੁਣ ਇਲੈਕਟ੍ਰੀਕਲੀ ਇਰੇਜ਼ੇਬਲ ਪ੍ਰੋਗਰਾਮੇਬਲ ਰੌਮ ਬਾਰੇ ਗੱਲ ਕਰੀਏ, ਜਿਸ ਨੂੰ ਸੰਖੇਪ ਵਿੱਚ EEPROM ਜਾਂ E square PROM ਕਿਹਾ ਜਾਂਦਾ ਹੈ। EPROM ਦੇ ਉਲਟ ਇਸ ਰੌਮ ਨੂੰ ਮੁੱਖ ਸਰਕਟ ਵਿੱਚੋਂ ਹਟਾਏ ਬਿਨਾਂ ਬਿਜਲੀ ਰਾਹੀਂ ਮਿਟਾਇਆ ਅਤੇ ਦੁਬਾਰਾ ਪ੍ਰੋਗਰਾਮ ਕੀਤਾ ਜਾ ਸਕਦਾ ਹੈ ਅਤੇ ਇਸ ਤਰ੍ਹਾਂ ਇਹ EPROM ਦੀ ਖਾਮੀ ਨੂੰ ਦੂਰ ਕਰਦੀ ਹੈ। EPROM ਵਾਂਗ ਇਹ ਵੀ ਫਲੋਟਿੰਗ ਗੇਟ MOSFET ਟਰਾਂਜ਼ਿਸਟਰਾਂ ਦੀ ਵਰਤੋਂ ਕਰਦੀ ਹੈ, ਪਰ ਮਿਟਾਉਣ ਦੀ ਪ੍ਰਕਿਰਿਆ ਨਿਯੰਤਰਿਤ ਇਲੈਕਟ੍ਰੀਕਲ ਚਾਰਜ ਲਗਾ ਕੇ ਕੀਤੀ ਜਾਂਦੀ ਹੈ। ਇਹ ਪ੍ਰਕਿਰਿਆ ਫਲੋਟਿੰਗ ਗੇਟ ਉੱਤੇ ਮੌਜੂਦ ਚਾਰਜ ਨੂੰ ਹਟਾਉਂਦੀ ਜਾਂ ਮੁੜ ਸਟੋਰ ਕਰਦੀ ਹੈ, ਜਿਸ ਨਾਲ ਡਾਟਾ ਨੂੰ ਬਦਲਣਾ ਸੰਭਵ ਬਣਦਾ ਹੈ। ਕਿਉਂਕਿ EEPROM ਨੂੰ ਦੁਬਾਰਾ ਪ੍ਰੋਗਰਾਮ ਕਰਨ ਲਈ ਮੁੱਖ ਸਰਕਟ ਵਿੱਚੋਂ ਕੱਢਣ ਦੀ ਲੋੜ ਨਹੀਂ ਹੁੰਦੀ, ਇਸ ਨਾਲ ਇਹ ਉਹਨਾਂ ਸਿਸਟਮਾਂ ਲਈ ਵਧੇਰੇ ਸੁਵਿਧਾਜਨਕ ਅਤੇ ਕਾਰਗਰ ਬਣ ਜਾਂਦੀ ਹੈ ਜਿੱਥੇ ਬਾਰ-ਬਾਰ ਡਾਟਾ ਬਦਲਣ ਦੀ ਲੋੜ ਹੁੰਦੀ ਹੈ। EEPROM ਵਿੱਚ ਚੋਣਵੇਂ ਡਾਟਾ ਯੂਨਿਟਾਂ ਨੂੰ ਮਿਟਾਉਣਾ ਵੀ ਸੰਭਵ ਹੁੰਦਾ ਹੈ, ਭਾਵ ਕਿਸੇ ਵੀ ਡਾਟਾ ਬਾਈਟ ਨੂੰ ਬਿਨਾਂ ਪੂਰੀ ਮੈਮਰੀ ਉੱਤੇ ਪ੍ਰਭਾਵ ਪਾਏ ਬਦਲਿਆ ਜਾ ਸਕਦਾ ਹੈ। ਪਰ EEPROM ਨੂੰ ਮਿਟਾਉਣ ਅਤੇ ਦੁਬਾਰਾ ਲਿਖਣ ਦੀ ਪ੍ਰਕਿਰਿਆ ਹੋਰ ਮੈਮਰੀ ਕਿਸਮਾਂ ਦੇ ਮੁਕਾਬਲੇ ਹੌਲੀ ਹੁੰਦੀ ਹੈ। ਆਧੁਨਿਕ EEPROM ਵਿੱਚ ਹਜ਼ਾਰਾਂ ਤੋਂ ਲੈ ਕੇ ਲੱਖਾਂ ਵਾਰ ਡਾਟਾ ਨੂੰ ਲਿਖਣਾ ਮਿਟਾਉਣਾ ਸੰਭਵ ਹੁੰਦਾ ਹੈ।
ਹੁਣ ਆਓ ਫਲੈਸ਼ ਮੈਮਰੀ ਬਾਰੇ ਗੱਲ ਕਰੀਏ, ਜੋ ਕਿ EEPROM ਦਾ ਇੱਕ ਉੱਨਤ ਰੂਪ ਹੈ, ਜਿਸ ਵਿੱਚ ਤੇਜ਼ੀ ਨਾਲ ਸਟੋਰ ਕੀਤੇ ਹੋਏ ਡਾਟਾ ਨੂੰ ਮਿਟਾਉਣਾ ਅਤੇ ਦੁਬਾਰਾ ਪ੍ਰੋਗਰਾਮ ਕਰਨਾ ਸੰਭਵ ਹੁੰਦਾ ਹੈ। ਇਸ ਨੂੰ ਫਲੈਸ਼ ਮੈਮਰੀ ਕਹਿੰਦੇ ਹਨ ਕਿਉਂਕਿ ਇਹ ਰਵਾਇਤੀ EEPROM ਵਾਂਗ ਇੱਕ-ਇੱਕ ਬਾਈਟ ਮਿਟਾਉਣ ਦੀ ਬਜਾਏ ਵੱਡੇ ਬਲਾਕ ਵਿੱਚ ਡਾਟਾ ਤੇਜ਼ੀ ਨਾਲ ਮਿਟਾ ਸਕਦੀ ਹੈ। ਫਲੈਸ਼ ਮੈਮਰੀ ਆਧੁਨਿਕ ਡਿਜੀਟਲ ਡਿਵਾਈਸਾਂ ਵਿੱਚ ਵਿਆਪਕ ਤੌਰ 'ਤੇ ਵਰਤੀ ਜਾਂਦੀ ਹੈ ਕਿਉਂਕਿ ਇਹ ਤੇਜ਼, ਭਰੋਸੇਯੋਗ ਅਤੇ ਨਾਨ ਵੋਲੇਟਾਈਲ ਹੈ। ਇਸ ਨੇ ਬਹੁਤ ਸਾਰੇ ਐਪਲੀਕੇਸ਼ਨਾਂ ਵਿੱਚ ਰਵਾਇਤੀ EEPROM ਦੀ ਥਾਂ ਲੈ ਲਈ ਹੈ ਕਿਉਂਕਿ ਇਹ ਵੱਡੇ ਮਾਤਰਾ ਵਿੱਚ ਡਾਟਾ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਸਟੋਰ ਕਰ ਸਕਦੀ ਹੈ। ਸਮਾਰਟਫੋਨ, ਲੈਪਟਾਪ, ਡਿਜੀਟਲ ਕੈਮਰੇ ਤੋਂ ਲੈ ਕੇ ਪੋਰਟੇਬਲ ਸਟੋਰੇਜ ਡਿਵਾਈਸਾਂ ਤੱਕ ਫਲੈਸ਼ ਮੈਮਰੀ ਅੱਜ ਦੀ ਤਕਨਾਲੋਜੀ ਦਾ ਇੱਕ ਅਹਿਮ ਭਾਗ ਬਣ ਗਈ ਹੈ। ਫਲੈਸ਼ ਮੈਮਰੀ ਵੀ ਡਾਟਾ ਨੂੰ ਸਟੋਰ ਕਰਨ ਲਈ ਫਲੋਟਿੰਗ ਗੇਟ ਮੋਸਫੈਟ ਟਰਾਂਜ਼ਿਸਟਰਾਂ ਦੀ ਵਰਤੋਂ ਕਰਦੀ ਹੈ। ਇੱਕ ਉੱਚ ਵੋਲਟੇਜ ਇਲੈਕਟ੍ਰੋਨਾਂ ਨੂੰ ਫਲੋਟਿੰਗ ਗੇਟ 'ਤੇ ਇਕੱਠਾ ਕਰਦੀ ਹੈ, ਜੋ ਲੌਜਿਕ 0 ਨੂੰ ਦਰਸਾਉਂਦੀ ਹੈ, ਜਦ ਕਿ ਨਾ ਚਾਰਜ ਕੀਤਾ ਗਿਆ ਗੇਟ ਲੌਜਿਕ 1 ਨੂੰ ਦਰਸਾਉਂਦਾ ਹੈ। ਇਹ ਚਾਰਜ ਬਿਜਲੀ ਬੰਦ ਹੋਣ 'ਤੇ ਵੀ ਕਾਇਮ ਰਹਿੰਦਾ ਹੈ, ਜਿਸ ਕਰਕੇ ਫਲੈਸ਼ ਮੈਮਰੀ ਨਾਨ ਵੋਲੇਟਾਈਲ ਹੁੰਦੀ ਹੈ। ਫਲੈਸ਼ ਮੈਮਰੀ ਨੂੰ ਨੈਂਡ ਫਲੈਸ਼ ਅਤੇ ਨੌਰ ਫਲੈਸ਼ ਵਿੱਚ ਵੰਡਿਆ ਜਾਂਦਾ ਹੈ। ਨੈਂਡ ਫਲੈਸ਼ ਤੇਜ਼ ਹੁੰਦੀ ਹੈ ਅਤੇ ਵਧੇਰੇ ਡਾਟਾ ਸਟੋਰ ਕਰ ਸਕਦੀ ਹੈ, ਜਿਸ ਕਰਕੇ ਇਹ USB ਡਰਾਈਵਾਂ, SSDs ਅਤੇ ਮੈਮਰੀ ਕਾਰਡਾਂ ਲਈ ਢੁਕਵੀਂ ਹੈ। ਨੌਰ ਫਲੈਸ਼ ਖਾਸ ਡਾਟਾ ਸਥਾਨਾਂ ਤੱਕ ਤੇਜ਼ ਪਹੁੰਚ ਪ੍ਰਦਾਨ ਕਰਦੀ ਹੈ ਅਤੇ ਇਹ ਆਮ ਤੌਰ 'ਤੇ ਐਮਬੈਡਡ ਸਿਸਟਮਾਂ ਵਿੱਚ ਵਰਤੀ ਜਾਂਦੀ ਹੈ। ਫਲੈਸ਼ ਮੈਮਰੀ ਵਿੱਚ ਚਾਰਜ ਇੱਕ ਉਲਟੀ ਭਾਵ ਰਿਵਰਸ ਵੋਲਟੇਜ ਲਗਾ ਕੇ ਇਲੈਕਟ੍ਰੀਕਲ ਢੰਗ ਨਾਲ ਹਟਾਇਆ ਜਾਂਦਾ ਹੈ। ਇਹ ਪ੍ਰਕਿਰਿਆ ਬਲਾਕ ਆਧਾਰਿਤ ਹੁੰਦੀ ਹੈ, ਜਿਸ ਕਰਕੇ ਇਹ ਰਵਾਇਤੀ EEPROM ਨਾਲੋਂ ਤੇਜ਼ ਅਤੇ ਜ਼ਿਆਦਾ ਪ੍ਰਭਾਵਸ਼ਾਲੀ ਹੁੰਦੀ ਹੈ। ਫਲੈਸ਼ ਮੈਮਰੀ ਵੀ ਬਿਨਾਂ ਖਰਾਬ ਹੋਏ ਹਜ਼ਾਰਾਂ ਤੋਂ ਲੈ ਕੇ ਲੱਖਾਂ ਵਾਰ ਡਾਟਾ ਨੂੰ ਮਿਟਾਉਣ ਅਤੇ ਲਿਖਣ ਦੇ ਸਮਰੱਥ ਹੁੰਦੀ ਹੈ। ਸਕਰੀਨ ਉੱਪਰ ਦਿੱਤੇ ਹੋਏ ਟੇਬਲ ਵਿੱਚ ਵੱਖ-ਵੱਖ ਕਿਸਮਾਂ ਦੀ ਰੋਮ ਦੀ ਤੁਲਨਾ ਮੁੱਖ ਵਿਸ਼ੇਸ਼ਤਾਵਾਂ ਦੇ ਆਧਾਰ 'ਤੇ ਕੀਤੀ ਗਈ ਹੈ। ਇਹ ਤੁਲਨਾ ਸਾਨੂੰ ਇਹ ਸਮਝਣ ਵਿੱਚ ਮਦਦ ਕਰਦੀ ਹੈ ਕਿ ਹਰੇਕ ਕਿਸਮ ਕਿਸੇ ਖਾਸ ਐਪਲੀਕੇਸ਼ਨ ਲਈ ਕਿੰਨੀ ਢੁਕਵੀਂ ਹੈ। ਹੁਣ ਜਦੋਂ ਅਸੀਂ ਵੱਖ-ਵੱਖ ਕਿਸਮਾਂ ਦੀ ਰੋਮ ਅਤੇ ਉਹਨਾਂ ਦੇ ਕੰਮ ਕਰਨ ਦੇ ਸਿਧਾਂਤ ਦੀ ਪੜਚੋਲ ਕਰ ਚੁੱਕੇ ਹਾਂ, ਆਓ ਮੁੱਖ ਬਿੰਦੂਆਂ ਦਾ ਸੰਖੇਪ ਵਿੱਚ ਸਾਰ ਜਾਣੀਏ। ਰੋਮ ਡਿਜੀਟਲ ਸਿਸਟਮਾਂ ਵਿੱਚ ਸਥਾਈ ਜਾਂ ਅਰਧ ਸਥਾਈ ਡਾਟਾ ਸਟੋਰ ਕਰਨ ਲਈ ਬਹੁਤ ਜ਼ਰੂਰੀ ਹੈ। ਵੱਖ-ਵੱਖ ਕਿਸਮਾਂ ਜਿਵੇਂ ਕਿ ਮਾਸਕ ਰੋਮ, PROM, EPROM, EEPROM ਅਤੇ ਫਲੈਸ਼ ਮੈਮਰੀ ਐਪਲੀਕੇਸ਼ਨ ਦੇ ਆਧਾਰ 'ਤੇ ਮੁੜ ਵਰਤੋਂਯੋਗਤਾ ਅਤੇ ਗਤੀਸ਼ੀਲਤਾ ਪ੍ਰਦਾਨ ਕਰਦੀਆਂ ਹਨ। ਮਾਸਕ ਰੋਮ ਸਥਿਰ ਹੁੰਦੀ ਹੈ, ਜਦਕਿ ਆਧੁਨਿਕ ਉਪਕਰਣਾਂ ਲਈ ਫਲੈਸ਼ ਮੈਮਰੀ ਸਭ ਤੋਂ ਤੇਜ਼ ਅਤੇ ਸਭ ਤੋਂ ਲਚਕਦਾਰ ਹੈ। ਇਹਨਾਂ ਮੈਮਰੀ ਕਿਸਮਾਂ ਦੀ ਸਮਝ ਹੋਣੀ ਡਿਜੀਟਲ ਸਿਸਟਮਾਂ ਨੂੰ ਡਿਜ਼ਾਈਨ ਕਰਨ ਲਈ ਬਹੁਤ ਜ਼ਰੂਰੀ ਹੈ। ਅੱਜ ਦੇ ਲੈਕਚਰ ਵਿੱਚ ਸ਼ਾਮਲ ਹੋਣ ਲਈ ਤੁਹਾਡਾ ਧੰਨਵਾਦ।